ਮਜੀਠੀਆ ਦੇ ਵੱਡੇ ਖੁਲਾਸਿਆਂ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਦੇ ਉੱਤੇ ਹੋਇਆ ਵੱਡਾ ਐਕਸ਼ਨ। ਤਾਂ ਵੱਡਾ ਐਕਸ਼ਨ ਹੋਇਆ, ਐਕਸ਼ਨ ਕਿਉਂ ਹੋਇਆ? ਦਰਅਸਲ ਇੱਕ ਚੈਟ ਕਾਫੀ ਵਾਇਰਲ ਹੋ ਰਹੀ ਆ, ਜੋ ਕਿ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਆ, ਜੋ ਉਸ ਦਾ ਇੱਕ ਗਰੁੱਪ ਬਣਿਆ WhatsApp, ਉਸ ਦੇ ਉੱਤੇ ਚੈਟ ਹੈ। ਚੈਟ ਕੀ ਆ, ਚੈਟ ਦੇ ਵਿੱਚ ਲਿਖਿਆ ਕੀ ਆ, ਕੌਣ ਨੇ ਟਾਰਗੇਟ ਦੇ ਉੱਤੇ ਹੁਣ ਅੰਮ੍ਰਿਤਪਾਲ ਸਿੰਘ ਦੇ ਉੱਤੇ? ਅੰਮ੍ਰਿਤਪਾਲ ਸਿੰਘ ਦੇ ਸਾਥੀ ਕਿਸ ਦੀ ਜਾਨ ਦੇ ਦੁਸ਼ਮਣ ਬਣ ਰਹੇ ਨੇ, ਕਿਸ ਨੂੰ ਮਾਰਨ ਦੀਆਂ ਪਲਾਨਿੰਗਾਂ ਬਣਾ ਰਹੇ ਨੇ? ਵੱਡੇ ਲੀਡਰ, ਵੱਡੇ ਨਾਮ ਕੌਣ ਕੌਣ ਨੇ ਆਖਰ ਸਿਆਸਤਦਾਨ ਜਿਹੜੇ ਟਾਰਗੇਟ ਦੇ ਉੱਤੇ ਆ? ਚੈਟ ਦੇ ਵਿੱਚ ਲਿਖਿਆ ਕੀ ਆ, ਪੂਰੀ ਗੱਲਬਾਤ ਤੁਹਾਨੂੰ ਬਿਕਰਮ ਮਜੀਠੀਆ ਦੀ ਜ਼ੁਬਾਨੀ ਸੁਣਾਉਣਾ। ਬਿਕਰਮ ਮਜੀਠੀਆ ਨੇ ਪੂਰੀ ਚੈਟ ਪੜ੍ਹ ਕੇ ਸੁਣਾਈ ਹੈ, ਇੱਕ ਵਾਰ ਤੁਸੀਂ ਪਹਿਲਾਂ ਉਹ ਸੁਣੋ, ਫਿਰ ਵੱਡਾ ਐਕਸ਼ਨ ਕੀ ਹੋਇਆ ਇਸ ਚੈਟ ਤੋਂ ਬਾਅਦ, ਪੂਰੀ ਗੱਲਬਾਤ।
ਮੈਨੂੰ ਜੇ ਇਸ ਗੱਲ ਦੀ ਤੁਸੀਂ ਕਹਿ ਲਓ that I am concerned ਕਿ ਪੰਜਾਬ ਪੁਲਿਸ ਕਰ ਕੀ ਰਹੀ ਹੈ, ਭਗਵੰਤ ਮਾਨ ਸਾਹਿਬ ਕਰ ਕੀ ਰਿਹਾ? Is he waiting for some person to die and then ਸ਼ਰਧਾ ਦੇ ਫੁੱਲ ਭੇਟ ਕਰਨੇ ਇਹਨਾਂ ਨੇ? ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਜਾਖੜ ਸਾਹਿਬ ਨੇ ਵੀ ਜ਼ਿਕਰ ਕੀਤਾ ਸੀਗਾ ਕਿ ਇੰਟੈਲੀਜੈਂਸ ਦੀ ਦੁਰਵਰਤੋਂ ਹੋ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਨੇ ਆਪ ਇਸ ਗੱਲ ਨੂੰ ਐਡਮਿਟ ਕੀਤਾ, ਵਿਧਾਨ ਸਭਾ ਦੇ ਫਲੋਰ ਆਫ the house 'ਚ ਕੀਤਾ ਕਿ ਮੈਨੂੰ ਪਤਾ ਕਾਂਗਰਸ ਦੀ ਮੀਟਿੰਗ 'ਚ ਕੀ ਹੁੰਦਾ। ਪ੍ਰਤਾਪ ਸਿੰਘ ਬਾਜਵੇ ਨੂੰ, ਐਲਓਪੀ ਨੂੰ ਕਹਿੰਦੇ ਸੀ ਕਿ ਤੁਸੀਂ ਤਾਂ ਸਾਰੀ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਸੀ ਦਿੱਲੀ 'ਚ, ਉਹਦਾ ਸਾਰਾ ਵੇਰਵਾ ਦੇ ਦਿੱਤਾ। ਇੰਟੈਲੀਜੈਂਸ ਨੂੰ ਪੋਲੀਟੀਕਲ ਅਪੋਨੈਂਟਸ ਤੇ ਨਿਗਾਹ ਰੱਖਣੀ, ਸਨੂਪਿੰਗ ਕਰਨੀ, ਫੋਨ ਟੈਪਿੰਗ ਤੱਕ ਵਰਤ ਰਹੇ ਆ, ਲਾਅ ਐਂਡ ਆਰਡਰ ਤੇ ਨਹੀਂ ਵਰਤ ਰਹੇ। ਵੇਖੋ ਕਿੱਡੇ ਨਿਕੰਮੇ ਨੇ। ਪ੍ਰਤਾਪ ਸਿੰਘ ਬਾਜਵੇ ਦੇ ਬਾਰੇ ਅਮਨ ਅਰੋੜਾ ਸਾਹਿਬ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜਿਹੜੇ ਕਿਸੇ ਬੰਬ ਬਲਾਸਟ ਲਈ ਲਾਈਵ ਨਹੀਂ ਹੋਏ, ਇੱਕ ਨਿੱਜੀ ਚੈਨਲ ਨੂੰ ਐਲਓਪੀ ਦੇ ਦਿੱਤੇ ਇੰਟਰਵਿਊ ਤੋਂ ਬਾਅਦ ਲਾਈਵ ਹੋ ਗਏ ਤੇ ਕਹਿੰਦੇ ਇਹਦੇ ਪਾਕਿਸਤਾਨ ਨਾਲ ਲਿੰਕ ਨੇ ਐਲਓਪੀ ਦੇ, ਅਸੀਂ ਇਹਦੀ ਜਾਂਚ ਕਰਨੀ ਆ। ਮਗਰ ਜਾਂਚ ਕਰਨ ਦੀ ਜਗ੍ਹਾ ਪਰਚਾ ਦਿੱਤਾ ਨਿਕੰਮਾ ਜਿਹਾ IT act ਦਾ। ਭਾਈ, ਜਿਹਦੇ ਪਾਕਿਸਤਾਨ ਨਾਲ ਲਿੰਕ ਨੇ ਉਹ ਤਾਂ ਤੁਸੀਂ ਜਾਂਚ ਕਰਕੇ ਹੀ ਨਹੀਂ ਰਾਜੀ। ਆ ਮੈਂ ਦਿਖਾਉਣਾ ਸਾਰੀ ਚੈਟ 'ਚ, ਜਿਨ੍ਹਾਂ ਦੇ ਲਿੰਕ ਆ ਉਹਨਾਂ ਬਾਰੇ ਕੋਈ ਨਹੀਂ ਜ਼ਿਕਰ ਕਰਦੇ। ਇਸ ਲਈ ਨਾ ਮੇਰੀ ਅੱਜ ਥੋੜੀ ਐਗਜ਼ੌਸਟਿਵ ਜਿਹੀ ਪ੍ਰੈਸ ਕਾਨਫਰੰਸ ਹੈ, ਕਿਉਂਕਿ ਇਹਦੇ ਕਈ ਪਹਿਲੂ ਨੇ ਅੱਜ ਜੇ ਮੈਂ ਤੁਹਾਡੇ ਸਾਹਮਣੇ ਰੱਖੇ ਔਰ ਕਈ ਇਹੋ ਜਿਹੀਆਂ ਵੀ ਆਡੀਓ ਰਿਕਾਰਡਿੰਗਸ ਨੇ ਜਿਹੜੀਆਂ ਤੁਸੀਂ ਕਦੇ ਨਹੀਂ ਸੁਣੀਆਂ ਹੋਣੀਆਂ, ਐਂਡ you will understand ਕਿ ਪੰਜਾਬ 'ਚ ਆਲ is not well, ਐਡਾ ਖਤਰਨਾਕ ਕੰਮ ਚੱਲ ਰਿਹਾ ਔਰ ਜਿਹੜਾ ਇਹ ਚਲਾ ਰਿਹਾ ਹੈ, ਇਹਦਾ ਜਿਹੜੇ ਐਡਮਿਨ ਨੇ, ਇੱਕ ਬੰਦਾ ਉਹ ਹੈ ਜਿਹੜਾ ਹੁਣੇ ਡਿਬਰੂਗੜ੍ਹ ਤੋਂ ਮੁੜਿਆ, ਕੁਲਵੰਤ ਸਿੰਘ ਰੌਕੇ, ਉਹਦਾ ਭਰਾ ਹੈ ਮਹਾ ਸਿੰਘ, ਬੜੇ ਲੋਕ ਨੇ। ਮਗਰ ਆ ਸਾਰੇ ਕੰਮ ਦੇ ਪਿੱਛੇ ਹੈ ਕੌਣ? ਉਹਦੀ ਫੋਟੋ ਤਾਂ ਵਿਖਾ। ਨਹੀਂ, ਉਹਦੀ ਪਹਿਲੇ ਦੀ ਜਿਹੜੀ ਪਹਿਲੀ ਲਾਈ। ਚਲੋ ਨਹੀਂ ਤਾਂ ਆ ਇਹਨੂੰ ਤਾਂ ਪਛਾਣਦੇ ਹੋ ਨਾ? ਪਛਾਣਦੇ ਹੋ, ਨਹੀਂ ਪਛਾਣਦੇ ਇਹਨੂੰ? ਜੇ ਦੱਸੋ ਯਾਰ ਇੱਕ ਤਰ੍ਹਾਂ। ਹਾਂ, ਇਹ ਆ ਚੀਜ਼ ਅਸਲ ਬੰਦੇ ਦੀ ਜਿਹਦੀ ਮੈਂ ਗੱਲ ਕਰ ਰਿਹਾ। ਉਹ ਜਿਹੜਾ ਨਵਾਂ ਚਿਹਰਾ, ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ, ਉਹਦੀ ਨਹੀਂ ਮੈਂ ਇਹਦੀ ਗੱਲ ਕਰ ਰਿਹਾ, ਸ਼ੈਤਾਨ ਦੀ। ਹੁਣ ਤੁਸੀਂ ਆਹ ਵੇਖੋ, ਮੈਂ ਥੋੜੀ ਜੀ ਪੜੂੰਗਾ ਜੀ ਕੱਲ ਵਾਲੀ ਜਿਹੜੀ ਚੈਟ ਹੈ, ਔਰ ਫਿਰ ਮੈਂ ਇੱਕ ਆਡੀਓ ਸੁਣਾਉਂਗਾ ਕਿ ਲੋਕਾਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ। ਕਹਿੰਦੇ ਜੀ, ਚਲੋ ਕਰੋ ਪਤਾ ਤਲਵਾੜੇ ਦਾ, ਆਪਾਂ ਕੱਲ ਨੂੰ ਹੀ ਸੋਧ ਆਵਾਂਗੇ। ਹਾਂ, ਜੇ ਪੁਲਿਸ ਸਾਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡਟ ਕੇ ਖੜ ਜਾਇਓ, ਜਾਂ ਫਿਰ ਸਾਨੂੰ ਸ਼ਸਤਰ ਲਿਆ ਕੇ ਦਿਓ, ਨਾ ਤਾਂ ਅਸੀਂ ਕਿਸੇ ਦੇ ਹੱਥ ਆਈਏ, ਫਿਰ ਸੋਧੇ ਹੀ ਤੁਰੇ ਜਾਵਾਂਗੇ। ਅਗਲਾ ਮੈਸੇਜ ਪੜਦਾ, ਖਾਲਸਾ ਜੀ ਮੈਂ ਕੱਲ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ। ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸਾਂਭਿਆ? ਭਾਊ ਮਗਰੋਂ ਕੌਣ ਕੌਣ ਖੜਾ ਦੇਖਿਆ? ਅਸੀਂ ਅੰਮ੍ਰਿਤਸਰ ਦੇ ਮੋਰਚਾ ਲੱਗਿਆ ਸੀ, ਉੱਥੇ ਵੇਖਿਆ ਹੀ ਆ। ਚਲੋ ਫੇਰ ਭਾਊ ਆ ਜੇ ਭਾਊ ਜੀ ਐਲਾਨ ਕਰੋ। ਚਲੋ ਫੇਰ ਭਾਊ ਆਓ ਸਾਰੇ ਜਾਣੇ ਜਿਨ੍ਹਾਂ ਜਿਨੇ ਹੈਗੀ ਪਹਿਲਾਂ ਸ਼ਹੀਦੀ ਦੀ ਦਾਤ ਅਕਾਲ ਪੁਰਖ ਮੈਨੂੰ ਦੇਣ। ਫਿਰ ਅੱਗੇ ਕਹਿੰਦਾ, ਖਾਲਸਾ ਜੀ ਆਪਾਂ ਕਹਿ ਕੇ ਜੰਗ ਦੀ ਤਿਆਰੀ ਕਰ ਸਕਦੇ ਹਾਂ, ਪਰ ਜਿਹੜੇ ਵਿੱਚੋਂ ਬਾਅਦ ਵਿੱਚ ਜੰਗ ਵਿੱਚੋਂ ਗੱਦਾਰ ਭੱਜਨੇ ਆ ਉਹ ਰਹਿ ਇੱਥੇ ਹੀ, ਪਤਾ ਨਹੀਂ ਅੱਗੇ ਕੀ ਆ। ਬਾਈ ਆਪਣੀ ਆਪਣੀ ਜ਼ਮੀਰ ਕਾਇਮ ਰੱਖੀ ਹੈ, ਸਾਰੇ ਵੀਰ ਇੱਕੋ ਸਹੁੰ ਖਾ ਕੇ ਚੱਲੋ। ਬਾਈ ਜੀ ਜੋ ਛੱਡ ਕੇ ਜਾਣਗੇ ਉਹਨਾਂ ਦਾ ਵੀ ਹਿਸਾਬ ਨਾਲ ਦੀ ਨਾਲ ਕਰਨਾ ਸਹੀ ਰਹੂ ਮੇਰੇ ਹਿਸਾਬ ਨਾਲ। ਮਤਲਬ ਨਾਲ ਦੀ ਨਾਲ ਸਾਰਾ ਕੰਮ ਇਹਦੇ ਵਿੱਚ ਹੀ ਚੱਲ ਰਿਹਾ। ਮਨਜ਼ੂਰ ਆ? ਦੱਸੋ ਖਾਲਸਾ ਜੀ ਮੈਂ ਤਿਆਰ ਹਾਂ। ਦੱਸੋ ਪਹਿਲਾਂ ਕਿਹੜਾ ਗੱਡੀ ਚਾੜਨਾ? ਦੱਸੋ ਕਿੰਨੇ ਗਰੁੱਪਾਂ ਚੋਂ ਤਿਆਰ ਨੇ? ਕਹਿੰਦਾ ਇੱਕ ਇੱਕ 11 ਹੁੰਦੇ ਨੇ, ਜਿੰਨੇ ਵੀ ਹੋਣ ਅਕਾਲ ਪੁਰਖ ਆਪੇ ਫੌਜ ਬਣਾ ਦੂ ਮਗਰੋਂ। ਅੱਗੇ ਆ ਕੇ ਕਹਿੰਦਾ ਜੀ ਅਸੀਂ ਅੰਮ੍ਰਿਤ ਵੇਲੇ ਹੀ ਵੈਰੀ ਸੋਧਾਂਗੇ। ਫਿਰ ਕਹਿੰਦਾ ਮਨਜ਼ੂਰ ਆ, ਦੱਸੋ ਖਾਲਸਾ ਜੀ ਮੈਂ ਤਿਆਰ ਆ, ਦੱਸੋ ਪਹਿਲਾਂ ਗੱਡੀ ਕਿਹੜਾ ਚਾੜਨਾ? ਪਹਿਲਾ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜੇਲ੍ਹ ਵਿੱਚ ਨੇ। ਹੁਣ ਇੱਕ ਮੈਂ ਗੱਲ ਦੱਸਦਾ, ਬਿੱਟੂ ਦੋਵਾਂ ਦੀ ਗੱਲ ਹੁੰਦੀ ਆ, ਇੱਕ ਰਵਨੀਤ ਦੀ, ਇੱਕ ਦਲਜੀਤ ਬਿੱਟੂ ਦੀ, ਕਿਉਂਕਿ ਇਹ ਜਿਹੜਾ ਗਰੁੱਪ ਹੈ ਇਹ ਉਸ ਨੂੰ ਵੀ ਟਾਰਗੇਟ ਕਰ ਰਿਹਾ ਜਿਹੜਾ ਇਹਨਾਂ ਨੂੰ ਐਕਸਪੋਜ਼ ਕਰ ਰਹੇ ਆ। ਔਰ ਇਹਦੇ 'ਚ ਹੌਲੀ ਹੌਲੀ ਜੇ ਤੁਸੀਂ ਇਹਦੇ ਅੰਦਰ ਵੜੋਗੇ, ਤੁਹਾਨੂੰ ਇਹ ਗੱਲ ਸਮਝ ਆਊਗੀ। ਪਹਿਲਾਂ ਬਿੱਟੂ ਦਾ ਨੰਬਰ ਲੁਧਿਆਣੇ ਵਾਲੇ ਦਾ, ਜਿਹਦੇ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਵਿੱਚ ਹੈ, ਜਾਣ ਲਈ ਕਿਹੜਾ ਸਿੰਘ ਤਿਆਰ ਹੈ? ਉੱਥੇ ਪੁੱਛਣਾ ਸ਼ੁਰੂ ਹੋ ਗਏ ਜੀ। ਤੁਸੀਂ ਮੈਂਬਰ ਦੀ ਛੱਡੋ, ਤਿਆਰ ਦੱਸੋ ਕੌਣ ਕੌਣ ਹੈ। ਦੂਜਾ ਨੰਬਰ ਮਜੀਠੀਏ ਦਾ, ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਗ੍ਰਿਫਤਾਰੀ ਵਿੱਚ 10 ਕਰੋੜ ਦਿੱਤੇ। ਮੈਂ 10 ਰੁਪਏ ਨਾ ਦੇਵਾਂ ਇਹ ਜੇ ਜੋਕਰ ਲਈ, 10 ਕਰੋੜ ਤਾਂ ਦੂਰ ਦੀ ਗੱਲ ਹੈ ਬਿਲਕੁਲ। ਕੌਣ ਕੌਣ ਤਿਆਰ ਹੈ ਜਾਣ ਲਈ, ਦੱਸੋ। ਬਾਈ ਜੀ, ਇਹ ਗੱਲਾਂ WhatsApp ਤੇ ਨਹੀਂ ਹੁੰਦੀਆਂ, ਇਹ ਮੈਸੇਜੇਸ ਤਾਂ ਏਜੰਸੀਆਂ ਰੀਡ ਕਰ ਰਹੀਆਂ ਨੇ। ਫਿਰ ਅਗਲਾ ਨੰਬਰ, ਤੀਜਾ ਨੰਬਰ ਕਹਿੰਦਾ ਅਮਿਤ ਸ਼ਾਹ ਦਾ, ਜਿਹਨੇ ਤੀਜੀ ਵਾਰ ਭਾਈ ਅੰਮ੍ਰਿਤਪਾਲ ਸਿੰਘ ਤੇ ਆ ਲਾਈ। ਹੁਣ ਤੁਸੀਂ ਅੱਗੇ ਵੇਖੋ ਤਿਆਰੀ ਕਿਵੇਂ ਕਰਦੇ ਹੋ। ਆਡੀਓ ਸੁਣਾਈ ਆ, ਜਿਹੜਾ ਧਿਆਨ ਨਾਲ ਸੁਣਿਓ ਥੋੜਾ, ਪਲੀਜ਼ ਬੇਅਰ ਵਿਦ ਮੀ, ਮੈਂ ਇੱਕ ਇੱਕ ਕਰਕੇ ਤੁਹਾਨੂੰ ਸਾਰਾ ਕੁਝ ਸਾਹਮਣੇ ਰੱਖੂੰਗਾ। ਆ ਸੁਣਾਇਓ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਸੇ ਵਾਲੇ ਦੀ ਗੱਲ ਚੱਲੀ ਸੀ ਨਾ, ਤੇ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਲਿਬਾਸ ਧਿਆਨ ਤੋਂ ਕਹਿਣ ਲੱਗੀ, ਪੰਜਾਂ ਦਾ ਪੰਚਾਂ ਦਾ ਹੁਕਮ ਮੰਨਿਆ, ਪਰ ਨਿਡਰ ਹੋ ਕੇ ਤਾੜੀ ਮਾਰ ਕੇ ਨਿਕਲੇ ਸਨ ਉੱਥੋਂ। ਸਾਨੂੰ ਸਤਿਗੁਰ ਨੇ ਨਿਡਰ ਬਣਾਇਆ, ਨਿਰਭੈ ਬਣਾਇਆ। ਸੋ ਜਦੋਂ 1984 ਵਿੱਚ ਵੀ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਜੇ ਕਿਸੇ ਨੂੰ ਪਰਿਵਾਰ ਦੀ ਯਾਦ ਆਉਂਦੀ ਹੈ ਜਾਂ ਕੋਈ ਜਾਣਾ ਚਾਹੁੰਦਾ, ਇਹ ਨਾ ਸੋਚਿਓ ਵੀ ਹਾਏ ਅਸੀਂ ਸੰਤਾਂ ਵੱਲ ਪਿੱਠ ਕਰ ਲਈ। ਕਹਿੰਦੇ ਨਹੀਂ, ਡਰ ਕੇ ਨਹੀਂ, ਨਿਡਰ ਹੋ ਕੇ ਜਿਹਨੇ ਮਰਨਾ ਨਾ, ਜਿਹਨੇ ਸ਼ਹੀਦੀ ਦੇਣੀ ਆ, ਉਹੀ ਇੱਥੇ ਰੁਕੇ। ਤੇ ਫੌਜ ਤੋਂ ਵੀ ਅਸੀਂ ਲੰਘਾ ਦਿੰਦੇ ਹਾਂ, ਦੱਸੋ ਜਾਣਾ। ਕਾਫੀ ਸਾਰੇ ਸਾਰੇ ਸਿੰਘ ਪਿਛਲੀ ਗਲੀ ਵਿੱਚ ਦੀ ਲੰਘ ਕੇ ਚਲੇ ਗਏ ਸਨ। ਸੋ ਜਿਹਨੇ ਸ਼ਹੀਦੀ ਦੇਣੀ ਆ ਖਾਲਸਾ ਪੰਥ ਲਈ, ਉਹਨੂੰ ਨਾਮ ਵੀ ਨਾਲੋਂ ਨਾਲ ਜਪਣਾ ਪੈਣਾ। ਵਾਹਿਗੁਰੂ ਜੀ, ਸ਼ਹੀਦੀ ਦੇਣੀ ਕੋਈ ਸੌਖੀ ਨਹੀਂ, ਨਿਰਭੈ ਬਣਨਾ ਕੋਈ ਸੌਖਾ ਨਹੀਂ, ਨਿਡਰ ਬਣਨਾ ਕੋਈ ਸੌਖਾ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਆਜ਼ਾਦ ਹਸਤੀ ਵਾਂਗੂ ਜੀਣਾ ਸਿੱਖੋ।
ਅਗਲੀ ਵੀ ਸੁਣਾ, 2 ਮਿੰਟ ਸੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ। ਬਾਬਾ ਬਖਸ਼ੀਸ਼ ਸਿੰਘ ਜੀ ਨਾਲ ਤਾਂ ਤਾਂ ਮੁਲਾਕਾਤ ਕਰੋ ਜੇ ਕਿਸੇ ਨੇ ਇਤਿਹਾਸ ਨੂੰ ਸੁਣਨਾ, ਸਮਝਣਾ ਤੇ ਅੱਖੀਂ ਦੇਖਣਾ ਹੋਵੇ। ਪਰ ਸਿੰਘਾਂ ਕੋਲੇ ਜੋਸ਼ ਹੈ, ਹੋਸ਼ ਵੀ ਹੋਣੀ ਜ਼ਰੂਰੀ ਹੈ। ਤੇ ਬਾਬਾ ਬਖਸ਼ੀਸ਼ ਸਿੰਘ ਜੀ ਕੋਲੇ ਪੂਰੀ ਖਾੜਕੂ ਲਹਿਰ ਸੁਣ ਲਓ, ਸਾਰਾ ਕੁਝ ਉਹਨਾਂ ਦੇ ਕੋਲ ਹੈ। ਐਵੇਂ ਨਹੀਂ ਉਹ ਮੈਦਾਨ 'ਚ ਕੁੱਦੇ ਹੋਏ।
ਕੇ ਸੁਣਾਈ ਆ, ਜਿਸ ਨੂੰ ਸੁਣ ਕੇ ਹਰ ਕਿਸੇ ਦੇ ਹੋਸ਼ ਉੱਡ ਗਏ। ਤਾਂ ਹੁਣ ਐਕਸ਼ਨ ਹੋਇਆ, ਜੋ ਇਸ ਗਰੁੱਪ ਦੇ ਮੈਂਬਰ ਨੇ, ਦੋ ਜਿਹੜੇ ਮੈਂਬਰ ਨੇ ਉਹਨਾਂ ਦੇ ਉੱਤੇ ਤਾਂ UAPA ਲਗਾ ਦਿੱਤੀ ਗਈ ਆ, 25 ਹੋਰ ਵਿਅਕਤੀ ਨੇ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ FIR ਦਰਜ ਕਰ ਲਈ ਆ ਅਣਪਛਾਤੇ ਵਿਅਕਤੀਆਂ ਦੇ ਵੱਲੋਂ। ਤਾਂ ਇੱਕ ਵਿਅਕਤੀ ਜਿਹੜਾ ਆ ਕਹਿੰਦੇ ਮੋਗੇ ਦਾ ਰਹਿਣ ਵਾਲਾ, ਦੂਜਾ ਖੰਨੇ ਦਾ ਰਹਿਣ ਵਾਲਾ। ਤਾਂ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਰਕਾਰ ਯੁੱਧ ਛੇੜ ਕੇ ਬੈਠੀ ਹੈ ਨਸ਼ਿਆਂ ਦੇ ਵਿਰੁੱਧ, ਦੂਜੇ ਪਾਸੇ ਗੈਂਗਸਟਰਵਾਦ ਖਤਮ ਕਰਨ ਦੇ ਵਿੱਚ ਲੱਗੀ ਆ, ਤਾਂ ਅਜਿਹੇ ਦੇ ਵਿੱਚ ਇਸ ਤਰੀਕੇ ਦੀ ਚੈਟ ਦਾ ਵਾਇਰਲ ਹੋਣਾ, ਇਸ ਤਰੀਕੇ ਦੀ ਚੈਟ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੇ ਵਾਂਗ ਵਾਇਰਲ ਹੋਣ ਤੋਂ ਬਾਅਦ ਸਿਆਸਤ ਵੀ ਸਿਖਰਾਂ ਦੇ ਉੱਤੇ ਆ, ਸਿਆਸਤਦਾਨਾਂ ਦੇ ਵਿੱਚ ਡਰ ਵੀ ਜ਼ਰੂਰ ਪੈਦਾ ਹੋ ਜਾਂਦਾ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਜੋ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਜਿਸ ਦੇ ਉੱਤੇ ਹੁਣ ਤੀਜੀ ਵਾਰ NSA ਲਗਾ ਦਿੱਤੀ ਗਈ ਹੈ, ਯਾਨੀ ਕਿ NSA ਜੋ ਇੱਕ ਵਾਰ ਲੱਗੀ ਉਸ ਨੂੰ ਤੀਜੀ ਵਾਰ ਵਧਾ ਦਿੱਤਾ ਗਿਆ। ਤਾਂ ਜੇਲ੍ਹ ਦੇ ਅੰਦਰ ਬੈਠੇ ਬੈਠੇ ਅੰਮ੍ਰਿਤਪਾਲ ਸਿੰਘ ਦੀਆਂ ਮੁਸ਼ਕਿਲਾਂ ਹੋਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਕੀ ਹੁਣ ਖੁਲਾਸੇ ਹੁੰਦੇ ਨੇ ਕਿ ਵਾਕਈ ਹੀ ਇਹ ਜਿਹੜੀ ਚੈਟ ਆ ਇਹ ਅੰਮ੍ਰਿਤਪਾਲ